ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਦੇ ਪ੍ਰਧਾਨ ਨੂੰ ਲੈ ਕੇ Shiromani Akali Dal ਦੇ ਵਿੱਚ ਫਿਰ ਦੁਬਾਰਾ ਬਵਾਲ ਮਚ ਗਿਆ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ ਤਿਆਰੀਆਂ ਕਰ ਲਈਆਂ ਗਈਆਂ ਨੇ ਕਿ ਬਾਰਾਂ ਅਪ੍ਰੈਲ ਨੂੰ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਫਿਰ ਦੁਬਾਰਾ ਤੀਜੀ ਵਾਰ Shiromani Akali Dal ਦਾ ਪ੍ਰਧਾਨ ਬਣਾਇਆ ਜਾਵੇਗਾ। ਇੱਧਰ Manpreet Ayali ਖਾਸੇ ਤੱਤੇ ਹੋ ਗਏ ਨੇ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਦੇ ਬਾਰੇ ਕੀ ਕਿਹਾ, ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ Manpreet Ayali ਦੀ।
ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਅੱਜ ਕਿਉਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਿਆ। ਪਿਛਲੇ ਸਮੇਂ ਦੌਰਾਨ ਜੋ ਵੀ ਘਟਨਾਵਾਂ ਵਾਪਰੀਆਂ, ਉਹਨਾਂ ਦੇ ਬਾਰੇ ਤੁਹਾਨੂੰ ਦੱਸਿਆ ਗਿਆ। ਮੇਰੇ ਮੈਂ ਸਮਝਦਾ ਕਿ ਸਾਡੇ ਨਾਲੋਂ ਵੱਧ ਤੁਸੀਂ ਜਾਣਦੇ ਹੋ, ਕਿਉਂਕਿ ਅੱਜ ਦਾ ਜੋ ਸਮਾਂ, ਅੱਜ ਲੋਕ ਅੱਜ ਲੋਕ ਜ਼ਿਆਦਾ ਜਾਗਰੂਕ ਨੇ। ਅੱਜ ਵੋਟਰ ਵਰਕਰ ਨਾਲੋਂ, ਲੀਡਰਸ਼ਿਪ ਨਾਲੋਂ ਜ਼ਿਆਦਾ ਜਾਗਰੂਕ ਆ। ਕਿਸੇ ਦੇ ਮਨ 'ਚ ਭੁਲੇਖਾ ਹੋਵੇ, ਉਹਨੂੰ ਕੱਢ ਦੇਣਾ ਚਾਹੀਦਾ। ਉਹ ਸਮਾਂ ਹੁੰਦਾ ਸੀ ਕਿ ਲੀਡਰਸ਼ਿਪ ਚਲਾਉਂਦੀ ਸੀ ਸਿਸਟਮ ਨੂੰ, ਅੱਗੇ ਵਰਕਰ ਚਲਾਉਂਦੇ ਸੀ, ਲੇਕਿਨ ਅੱਜ ਲੋਕਾਂ ਦੀ ਸੋਚ ਮੁਤਾਬਕ, ਵੋਟਰ ਦੀਆਂ ਭਾਵਨਾਵਾਂ ਅਨੁਸਾਰ ਵਰਕਰਾਂ ਨੂੰ ਤੇ ਲੀਡਰਸ਼ਿਪ ਨੂੰ ਕਰ- ਕੰਮ ਕਰਨਾ ਪਊਗਾ, ਤਾਂ ਕਾਮਯਾਬ ਹੋਣਾ। ਨਹੀਂ, ਪਿਛਲੇ ਰਿਜ਼ਲਟ ਸਾਡੇ ਸਾਹਮਣੇ ਨੇ। ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਪੰਜਾਬ ਦੇ ਵਿੱਚੋਂ, ਜਿਨ੍ਹਾਂ ਦਾ ਕੋਈ ਆਧਾਰ ਨਹੀਂ ਸੀ, ਕੋਈ ਉਹਨਾਂ ਕੋਲੇ ਲੀਡਰ ਨਹੀਂ ਸੀ, ਕੋਈ ਉਹਨਾਂ ਕੋਲੇ ਵਰਕਰ ਨਹੀਂ ਸੀ। ਕਿਵੇਂ ਜਿੱਤੀਆਂ ਬਾਨਵੇਂ ਸੀਟਾਂ? ਕਿ ਲੋਕ ਉਹਨਾਂ ਨੂੰ ਵੋਟ ਪਾਉਣੀ ਚਾਹੁੰਦੇ ਸੀ। ਅੱਜ ਹਰੇਕ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਆ। ਅੱਜ ਹਰੇਕ ਦੇ ਕੋਲੇ, ਹਰੇਕ ਵੋਟਰ ਦੇ ਕੋਲੇ ਪੂਰੀ ਜਾਣਕਾਰੀ ਆ ਅੱਜ ਕਿ ਕੌਣ ਕੀ ਕਰ ਰਿਹਾ, ਕਿਹੜੀਆਂ ਪਾਰਟੀਆਂ ਕਿਹੜੀਆਂ ਪਾਰਟੀਆਂ ਦੇ ਲੀਡਰ ਕੀ ਕਰ ਰਹੇ ਨੇ, ਕਿਸ ਤਰ੍ਹਾਂ ਦੇ ਉਹਨਾਂ ਦੇ ਫੈਸਲੇ ਲਏ ਨੇ। ਸੋ ਇਹ ਲੋਕ ਅੱਜ ਜ਼ਿਆਦਾ ਜਾਗਰੂਕ ਨੇ। ਕੋਈ ਸਮਾਂ ਸੀ ਕਿ ਵਰਕਰ ਲੋਕਾਂ ਨੂੰ ਸਮਝਾ ਲੈਂਦੇ ਸੀ, ਉਹਨਾਂ ਨੂੰ ਸਮਝਾ ਕੇ ਆਪਣੇ ਨਾਲ ਜੋੜ ਲੈਂਦੇ ਸੀ, ਲੇਕਿਨ ਅੱਜ ਉਹ ਸਮਾਂ ਲੰਘ ਗਿਆ। ਅੱਜ ਵਰਕਰ ਉਹੀ ਕਾਮਯਾਬ ਹੋਊ ਜਿਹੜਾ ਵੋਟਰ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ।
Shiromani Akali Dal ਦੀ ਜੇ ਗੱਲ ਕਰੀਏ, ਪੰਥ ਦੀ ਨੁਮਾਇੰਦਾ ਜਥੇਬੰਦੀ, ਕੁਰਬਾਨੀਆਂ ਵਾਲਾ ਇਤਿਹਾਸ ਸਾਡੇ ਬਜ਼ੁਰਗਾਂ ਨੇ, ਬਾਬਾ ਖੜਕ ਸਿੰਘ ਜੀ, ਮੋਹਨ ਸਿੰਘ ਜੀ ਤੁੜ, ਹੋਰ ਵੱਡੇ ਵੱਡੇ ਲੀਡਰਾਂ ਨੇ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਦੇ ਲਈ। ਮੋਰਚੇ ਵੀ ਲਾਏ, ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਵੀ ਗੁਜ਼ਾਰਿਆ। ਲੋਕਾਂ ਦਾ ਭਰੋਸਾ ਸੀ ਅਕਾਲੀ ਦਲ ਤੇ ਕਿ ਸਾਡੀ ਪੰਥ ਦੀ ਪਾਰਟੀ ਆ, ਤੱਕੜੀ ਨੂੰ ਵੋਟ ਪਾਉਣੀ ਆ, ਬਸ ਜੋ ਮਰਜ਼ੀ ਹੋ ਜਾਵੇ ਪੰਥ ਨੂੰ ਵੋਟ ਪਾਉਣੀ ਆ। ਇਤਿਹਾਸ ਰਿਹਾ ਸਾਡਾ ਪੰਜਾਬ ਦਾ। ਲੇਕਿਨ ਕੀ ਹੋਇਆ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚ? ਲੀਡਰਸ਼ਿਪ ਦੀਆਂ ਗਲਤੀਆਂ ਭੁਗਤੀਆਂ ਕਿਹਨੇ? ਤੁਸੀਂ ਵਰਕਰਾਂ ਨੇ ਤੇ ਹਲਕਾ ਇੰਚਾਰਜਾਂ ਨੇ, ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ। ਵਰਕਰ ਦਾ ਕੀ ਕਸੂਰ ਆ ਦੱਸੋ? ਆ ਜਿਹੜੇ ਚੋਣਾਂ ਲੜਦੇ ਇਹਨਾਂ ਦਾ ਕੀ ਕਸੂਰ ਆ? ਲੀਡਰਸ਼ਿਪ ਦੀਆਂ ਗਲਤੀਆਂ ਭੁਗਤਣੀਆਂ ਪਈਆਂ ਵਰਕਰਾਂ ਨੂੰ ਤੇ ਹਲਕਾ ਇੰਚਾਰਜਾਂ ਨੂੰ ਜਾਂ ਐਮਐਲਏ ਜਿਹੜੇ ਚੋਣ ਲੜਦੇ ਸੀਗੇ, ਕਿਉਂਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ। ਲੇਕਿਨ ਅੱਖ ਦੀ ਸ਼ਰਮ ਵਰਕਰਾਂ ਦੇ ਨਾਲ ਹੁੰਦੀ ਆ, ਕੰਮ ਲਏ ਹੁੰਦੇ ਆ, ਦੁੱਖ ਸੁੱਖ ਦੇ ਅਸੀਂ।
Manpreet Ayali ਸਿੱਧੇ ਸ਼ਬਦਾਂ ਵਿੱਚ ਕਹਿ ਰਹੇ ਨੇ ਕਿ ਕਿਹਨਾਂ ਨੇ Shiromani Akali Dal ਦਾ ਨੁਕਸਾਨ ਕੀਤਾ, ਕਿਹਨਾਂ ਨੇ ਪੰਥ ਦਾ ਨੁਕਸਾਨ ਕੀਤਾ। ਉਹਨਾਂ ਨੇ ਕਿਹਾ ਕਿ ਹੁਣ ਹਰ ਇੱਕ ਦੇ ਕੋਲ ਮੋਬਾਈਲ ਹੈ, ਦੱਸਣ ਦੀ ਲੋੜ ਨਹੀਂ ਕੌਣ ਸਹੀ ਹੈ ਕੌਣ ਗਲਤ ਹੈ। ਇਸ ਕਰਕੇ ਪੰਥ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਾਲੀਆਂ ਝੰਡੀਆਂ ਨਾਲ ਹੀ ਸਵਾਗਤ ਕੀਤਾ, ਯਾਨੀ ਕਿ ਵੋਟਾਂ ਨਹੀਂ ਪਾਈਆਂ Shiromani Akali Dal ਨੂੰ। ਇਸ ਲਈ ਸੁਖਬੀਰ ਸਿੰਘ ਬਾਦਲ ਆਪਣੀਆਂ ਗਲਤੀਆਂ ਤੋਂ ਅੱਗੇ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਤੌਬਾ ਕਰੇ, ਮੰਨੇ, ਫਿਰ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੱਥਾ ਰਗੜੇ, ਆਪਣੇ ਪਾਪਾਂ ਦੀ ਮਾਫੀ ਮੰਗੇ ਜਿਹੜੇ ਉਸਨੇ ਪਾਪ ਕੀਤੇ ਨੇ, ਤੇ ਫਿਰ ਦੁਬਾਰਾ ਕੋਈ ਪ੍ਰਧਾਨ ਬਣੇ Shiromani Akali Dal ਦਾ, ਤਾਂ ਕਿ Shiromani Akali Dal ਨੂੰ ਸੁਰਜੀਤ ਕੀਤਾ ਜਾਵੇ। ਉਹਨਾਂ ਕਿਹਾ ਇਹ ਤਾਂ ਪ੍ਰਧਾਨਗੀਆਂ ਪਿੱਛੇ ਭੱਜ ਰਹੇ ਨੇ, ਇਹਨਾਂ ਦੇ ਨਾਲ ਪੰਥ ਦੇ ਨਾਲ, ਵੋਟਰਾਂ ਦੇ ਨਾਲ, ਹਲਕਾ ਇੰਚਾਰਜਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੂੰ ਸਿਰਫ ਆਪਣੀਆਂ ਕੁਰਸੀਆਂ ਦੀ। ਹਾਲਾਂਕਿ ਜੇ ਗੱਲ ਕਰੀਏ Shiromani Akali Dal ਦੇ ਇਤਿਹਾਸ ਦੀ, ਉਹਨਾਂ ਨੇ ਕਿਹਾ ਕੁਰਬਾਨੀਆਂ ਵਾਲਾ ਇਤਿਹਾਸ ਹੈ, ਲੋਕਾਂ ਨੇ ਜਿਹੜੇ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ, ਕਈ ਲੋਕ ਜੇਲ੍ਹਾਂ ਦੇ ਵਿੱਚ ਵੀ ਗਏ, ਲੇਕਿਨ ਇਹਨਾਂ ਨੇ ਪੰਦਰਾਂ ਵੀਹ ਸਾਲਾਂ ਦੇ ਵਿੱਚ Shiromani Akali Dal ਦਾ ਭੱਠਾ ਬਿਠਾ ਦਿੱਤਾ ਹੈ। ਧੰਨਵਾਦ।